ਤੁਹਾਨੂੰ ਸਮਝ ਆਇਆ ਹੋਣਾ ਜਾਂ ਨਾ, ਕਿਉਂਕਿ ਹਾਲ ਜੋ ਹੈ, ਜਿਸ ਕਰਕੇ ਇਹਦੀ ਗੂੰਜ ਵਗੈਰਾ ਦੇ ਵਿੱਚ ਅੱਛੀ ਤਰ੍ਹਾਂ ਸ਼ਾਇਦ ਨਾ ਸਮਝ ਆਇਆ ਹੋਵੇ ਹਰ ਇੱਕ ਦੇ। ਇਹ ਪ੍ਰੇਮਾ ਨਾਮ ਕਰਕੇ ਇੱਕ ਸ਼ਾਹੂਕਾਰ ਦਾ ਮੁੰਡਾ ਸੀ, ਉਸ ਦਾ ਇੱਥੇ ਪ੍ਰਸੰਗ ਹੈ ਜਿਹੜਾ ਬੁਰੀ ਸੁਸਾਇਟੀ 'ਚ ਵਿਚਰਨ ਲੱਗ ਪਿਆ। ਧਨ ਦੌਲਤ ਬਹੁਤਾ ਸੀ, ਘਰ ਘਰ ਤੋਂ ਜੇਬਾਂ ਭਰ ਕੇ ਲੈ ਜਾਂਦੇ ਰੁਪਈਆਂ ਮੋਹਰਾਂ ਦੀਆਂ। ਉਹਨਾਂ ਸਮੇਂ 'ਚ ਇਹੀ ਕੁਛ ਹੁੰਦਾ ਸੀ। ਖੂਬ ਪਾਰਟੀ ਸ਼ਰਾਬ ਵਾਲੀ ਚੱਲਦੀ ਸੀ, ਉਹਨਾਂ ਜਾ ਕੇ ਇਹੀ ਕੁਛ ਕਰਨਾ। ਅਖੀਰ ਬੁਰੇ ਕਰਮਾਂ ਦਾ, ਬੁਰੀ ਸੁਸਾਇਟੀ ਦਾ ਸਮਾਂ ਪਾ ਕੇ ਫਲ ਮਿਲਦਾ ਹੈ ਕਿ ਭਾਵੇਂ ਕੋਈ ਕਰਮ ਤੁਰਤ ਹੀ ਫਲ ਨਹੀਂ ਦਿੰਦਾ ਹੁੰਦਾ, ਸਮਾਂ ਪਾ ਕੇ ਜ਼ਰੂਰ ਫਲ ਮਿਲਦਾ ਹੈ। ਫਸਲ ਅੱਜ ਬੀਜੀ, ਅੱਜ ਹੀ ਉਹ ਫਲ ਨਹੀਂ ਦਿੰਦੀ ਹੁੰਦੀ, ਕਈ ਮਹੀਨਿਆਂ ਪਿੱਛੋਂ ਫਲ ਦਿੰਦੀ ਹੈ। ਕੋਈ ਦਰਖਤ ਅੰਬ ਵਗੈਰਾ ਦਾ ਅੱਜ ਲਗਾਓ, ਅੱਜ ਹੀ ਫਲ ਨਹੀਂ ਦਿੰਦਾ, ਕਈ ਸਾਲ ਬਾਅਦ ਉਸ ਨੂੰ ਫਲ ਲੱਗਣ ਲੱਗਦਾ ਹੈ। ਇਸੀ ਤਰ੍ਹਾਂ ਕੋਈ ਵੀ ਕਰਮ ਹੈ, ਤੁਰਤ ਫਲ ਨਹੀਂ ਦਿੰਦਾ ਹੁੰਦਾ, ਸਮਾਂ ਪਾ ਕੇ ਫਲ ਦਿੰਦਾ ਹੁੰਦਾ, ਚੰਗਾ ਹੈ ਜਾਂ ਬੁਰਾ ਹੈ। ਚੰਗੇ ਦਾ ਫਲ ਸੁੱਖ ਮਿਲਣਾ ਹੋਇਆ, ਬੁਰੇ ਦਾ ਦੁੱਖ। ਇਹ ਈਸ਼ਵਰੀ ਕਾਨੂੰਨ ਹੈ, ਈਸ਼ਵਰੀ ਅਸੂਲ ਹੈ। ਇਸ ਵਾਸਤੇ ਇਹ ਪ੍ਰੇਮਾ ਜੋ ਸ਼ਾਹੂਕਾਰ ਦਾ ਲੜਕਾ ਸੀ, ਧਨ ਦੌਲਤ ਬਹੁਤ ਸੀ ਘਰ, ਉਦੋਂ ਮੋਹਰਾਂ ਦੀਆਂ ਜੇਬਾਂ, ਰੁਪਈਆਂ ਦੀ ਜੇਬਾਂ ਭਰ ਕੇ ਲੈ ਜਾਣੀਆਂ, ਖੂਬ ਸ਼ਰਾਬ ਦਾ ਉੜਦਾ ਸੀ। ਬੁਰੀ ਸੁਸਾਇਟੀ ਵਿੱਚ ਚੌਧਰੀ ਬਣਿਆ ਹੋਇਆ ਸੀ। ਹੌਲੀ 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 ਉਹਨਾਂ ਕਰਮਾਂ ਦਾ ਫਲ ਤੇ ਮਿਲਣਾ ਸ਼ੁਰੂ ਹੋਇਆ। ਇਹਦੇ ਸਰੀਰ ਨੂੰ ਥੋੜੇ ਥੋੜੇ ਕੁਸ਼ਟ ਦੇ, ਕੋਹੜ ਦੇ ਆਸਾਰ ਸ਼ੁਰੂ ਹੋ ਗਏ। ਇੱਕ ਦਿਨ ਐਸਾ ਹੋਇਆ, ਬਿਲਕੁਲ ਹੀ ਇਹਦੇ ਸਰੀਰ ਨੂੰ ਬਹੁਤ ਵੱਡਾ ਕੋਹੜ ਹੋ ਜਾਂਦਾ ਹੈ। ਇਲਾਜ ਮੁਆਲਜੇ ਕਰਾਏ ਗਏ, ਪਰ ਕਰਮ ਰੋਗ ਸੀ। ਦੋ ਕਿਸਮ ਦੇ ਰੋਗ ਹੁੰਦੇ ਨੇ, ਇੱਕ ਤਾਂ ਕਿਸੇ ਬਦਪਰਹੇਜ਼ੀ ਨਾਲ ਰੋਗ ਲੱਗਣਾ, ਉਹਦਾ ਇਲਾਜ ਡਾਕਟਰ ਹਕੀਮ ਕਰ ਦਿੰਦੇ ਹਨ। ਇੱਕ ਕਰਮ ਰੋਗ ਹੁੰਦਾ ਹੈ। ਕਰਮ ਰੋਗ ਉਹ ਹੁੰਦਾ ਹੈ ਜਿਹੜੇ ਬਹੁਤ ਨਿਸ਼ਚਿਤ ਬੁਰੇ ਕਰਮਾਂ ਦਾ ਫਲ ਹੋਇਆ ਕਰਦਾ। ਇਹ ਕਰਮ ਰੋਗ ਹੋਣ ਕਰਕੇ ਇਹਦੇ ਇਲਾਜ ਮੁਆਲਜੇ ਵੀ ਬੜੇ ਕਰਾਏ ਗਏ, ਲੇਕਿਨ ਨਾ ਹੋ ਸਕੇ। ਰੋਗ ਵੱਧਦਾ ਹੀ ਚਲਾ ਗਿਆ। ਉਹ ਜਿਹੜੀ ਪਾਰਟੀ ਸੀ ਖਾਣ ਪੀਣ ਵਾਲੀ, ਨਿਵਾਲੇ ਪਿਆਲੇ ਦੇ ਜਿਹੜੇ ਮਿੱਤਰ ਸਨ, ਉਹ ਤਾਂ ਪਰਾਂ ਹੋ ਗਏ ਉਹਦੇ। ਕਿਉਂ? ਜਾਣਦੇ ਸਨ ਵੀ ਇਹਦੇ ਸਰੀਰ ਨੂੰ ਕੋਹੜ ਦਾ ਰੋਗ ਲੱਗਿਆ, ਇਹਦੇ ਜਰਮਸ ਬਹੁਤ ਬੁਰੇ ਹੁੰਦੇ ਨੇ, ਅਗਰ ਸਾਨੂੰ ਚਿੰਬੜ ਗਏ, ਸਾਤੋਂ ਤਾਂ ਇਲਾਜ ਹੋ ਨਹੀਂ ਸਕਣਾ, ਇਹਦਾ ਬਾਪ ਤਾਂ ਬਹੁਤ ਵੱਡਾ ਧਨਾਢ ਆਦਮੀ, ਉਹ ਕਰਵਾ ਵੀ ਲਏਗਾ। ਇਸ ਕਰਕੇ ਉਹ ਖਿਸਕਣੇ ਸ਼ੁਰੂ ਹੋ, ਨਹੀਂ ਨੇੜੇ ਆਉਂਦਾ ਕੋਈ ਉਹਨਾਂ ਦੇ। ਇਹੀ ਜਿਹੀ ਤਾਂ ਹਾਲਤ ਹੋ ਗਈ। ਇਹ ਪਛਾਣਦਾ ਤਾਂ ਹੈ ਵੀ ਦੇਖੋ, ਜਦੋਂ ਮੈਂ ਖਿਲਾਉਂਦਾ ਪਿਲਾਉਂਦਾ ਸੀ, ਕਿਵੇਂ ਮੇਰੇ ਚਾਰ ਚੁਫੇਰੇ ਨੱਠੇ ਫਿਰਦੇ ਸਨ, ਹੁਣ ਕੋਈ ਨੇੜੇ ਨਹੀਂ ਆਉਂਦਾ ਹੈ। ਗੱਲ ਹੀ ਨਹੀਂ ਕੋਈ ਪੁੱਛਦਾ, ਤੂੰ ਰਾਜੀ ਹੈ ਕਿ ਤੰਦਰੁਸਤ ਹੈ, ਕਿ ਠੀਕ ਹੈ ਕਿ ਨਹੀਂ। ਇਹ ਉਹਨੂੰ ਮਹਿਸੂਸ ਤਾਂ ਹੋ ਗਿਆ। ਅਖੀਰ ਘਰਦਿਆਂ ਨੇ ਫਿਰ ਵੀ, ਘਰਦੇ ਘਰਦੇ ਹੀ ਹੁੰਦੇ ਹਨ, ਉਹਨਾਂ ਨੇ ਸੋਚਿਆ ਵੀ ਆਪਣਾ ਉਪਾਅ ਤਾਂ ਕਰੋ ਜਿੰਨਾ ਹੋ ਸਕਦਾ।
ਧਨ ਪਦਾਰਥ ਬਹੁਤ ਸੀ ਉਹਦੇ ਪਿਤਾ ਦੇ ਪਾਸ। ਉਸਨੇ ਇਲਾਜ ਮੁਆਲਜੇ ਬੜੇ ਕਰਾਏ, ਲੇਕਿਨ ਕੋਈ ਕਾਰਗਰ ਨਾ ਹੋ ਸਕਿਆ। ਰੋਗ ਵੱਧਦਾ ਹੀ ਚਲਾ ਗਿਆ। ਇੱਥੇ ਤੱਕ ਨੌਬਤ ਪਹੁੰਚ ਗਈ, ਉਹਦੇ ਹੱਥਾਂ ਪੈਰਾਂ ਵਿੱਚ ਪੀਪ ਜਾਣ ਲੱਗ ਪਏ। ਐਸਾ ਕੋਹੜ ਹੋ ਗਿਆ, ਨਹੁੰ ਝੜਨ ਲੱਗ ਪਏ ਹੱਥਾਂ ਪੈਰਾਂ ਦੇ, ਸਾਰੇ ਸਰੀਰ ਵਿੱਚੋਂ ਪੀਕ ਜਾਂਦੀ ਹੈ, ਕੋਈ ਨੇੜੇ ਨਹੀਂ ਆਉਂਦਾ। ਹੁਣ ਘਰ ਦੇ ਵੀ ਕਹਿਣ, ਕਾਕੇ ਠੀਕ ਨਹੀਂ ਇੱਥੇ, ਇਹਦੇ ਜਰਮਜ਼ ਇਹ ਮਕਾਨ ਦੀਆਂ ਕੰਧਾਂ ਵਿੱਚ ਪ੍ਰਵੇਸ਼ ਕਰ ਜਾਣਗੇ, ਸਾਨੂੰ ਚਿੰਬੜਨਗੇ, ਤੇਰੀ ਛਪਰੀ ਬਾਹਰ ਖੂਹ ਤੇ ਪਾ ਦਿੰਦੇ ਹਾਂ। ਪਿੰਡਾਂ ਵਿੱਚ ਆਪਣੇ ਪੰਜਾਬ ਦੇ ਵਿੱਚ ਖੂਹ ਹੁੰਦੇ ਨੇ, ਤਾਂ ਖੂਹ ਦੇ ਉੱਪਰ ਉਹਦੀ ਛਪਰੀ ਪਾ ਦਿੱਤੀ ਕਿ ਉੱਥੇ ਤੇਰਾ ਖਾਣਾ ਦਾਣਾ ਪਹੁੰਚਾ ਦਿਆ ਕਰਾਂਗੇ। ਮੰਜਾ ਬਿਸਤਰਾ ਦੇ ਦਿੱਤਾ, ਵੇਲੇ ਵੇਲੇ ਸਿਰ ਪਹਿਲੇ ਤੇ ਖਾਣਾ ਦਾਣਾ ਦਿੰਦੇ ਰਹੇ, ਲੇਕਿਨ ਨਿਕੰਮੇ ਆਦਮੀ ਨੂੰ ਕੌਣ ਪੁੱਛਦਾ? ਹੌਲੀ ਹੌਲੀ ਵੀ ਭੁੱਲਣ ਲੱਗ ਪਏ। ਬਸ ਕੋਈ ਨੇੜੇ ਨਹੀਂ ਜਾਂਦਾ, ਨਜ਼ਦੀਕ ਨਹੀਂ ਢੁਕਦਾ, ਇਕੱਲਾ ਹੈ। ਹੁਣ ਦੁੱਖ ਪਿਆ ਰੱਬ ਯਾਦ ਆਉਂਦਾ। ਕੁਦਰਤੀ ਗੱਲ ਹੈ, ਜਦੋਂ ਦੁੱਖ ਪੈਂਦਾ ਅਵੱਸ਼ ਹੀ ਰੱਬ ਯਾਦ ਆਉਂਦਾ। ਕਿਤਨਾ ਵੀ ਨਾਸਤਿਕ ਬੰਦਾ ਹੋਵੇ, ਜਦੋਂ ਕੋਈ ਦੁੱਖ ਪੈਂਦਾ ਅਵੱਸ਼ ਉਹਨੂੰ ਰੱਬ ਯਾਦ ਆਉਂਦਾ, ਉਹ ਵੀ ਆਸਤਿਕ ਬਣ ਜਾਂਦਾ ਹੁੰਦਾ ਕਾਇਦਾ। ਕਿਸੇ ਨਾਸਤਿਕ ਨੂੰ ਪੁੱਛਿਆ ਉਹਦੇ ਇੱਕ ਮਿੱਤਰ ਨੇ, ਕਹਿਣ ਲੱਗਾ, ਤੂੰ ਤਾਂ ਕਹਿੰਦਾ ਸੀ ਰੱਬ ਹੈ ਨਹੀਂ, ਕੱਲ੍ਹ ਮੈਂ ਤੈਨੂੰ ਸੁਣਿਆ ਅੰਦਰ ਵੜਿਆ ਕੀ ਬੇਨਤੀਆਂ ਕਰਦਾ ਸੀ ਤੂੰ, ਮੈਂ ਕੰਨ ਲਾ ਕੇ ਸੁਣ ਰਿਹਾ ਸੀ, ਕਿਹਦੇ ਅੱਗੇ ਤਰਲੇ ਕੱਢਦਾ ਸੀ, ਕੌਣ ਸੀ ਹੋਰ ਤਾਂ ਕੋਈ ਤੈਨੂੰ ਦੀਂਹਦਾ ਨਹੀਂ ਸੀ, ਦੱਸ ਤੂੰ ਕਿਹਦੇ ਅੱਗੇ ਤਰਲੇ ਕੱਢਦਾ ਸੀ, ਤੂੰ ਕਹਿੰਦਾ ਰੱਬ ਹੈ ਨਹੀਂ। ਕਹਿੰਦਾ ਵੀ ਹੈ ਤਾਂ ਸੀ, ਮੈਂ ਬੇਨਤੀ ਤਾਂ ਉਹਦੇ ਅੱਗੇ ਹੀ ਕਰਦਾ ਸੀ, ਜੇ ਮੇਰੀ ਮਦਦ ਕਰ ਦੇਵੇ ਤਾਂ ਚੰਗੀ ਗੱਲ ਹੈ। ਯਾਨੀ ਦੁੱਖ ਪਿਆਂ ਨਾਸਤਿਕ ਵੀ ਆਸਤਿਕ ਹੋ ਜਾਂਦੇ ਹਨ। ਸੁੱਖ ਦੇ ਵਿੱਚ ਹੀ ਖਰਮਸਤੀਆਂ ਨੂੰ ਖਰਾਬ ਕਰਦੀਆਂ ਹਨ। ਸੋ ਇਸ ਵਾਸਤੇ ਗੁਰੂ ਜੀ ਦੁੱਖ ਨੂੰ ਦਾਰੂ ਕਹਿੰਦੇ ਹਨ। ਤੋ ਇਸ ਦੀ ਛਪਰੀ ਬਾਹਰ ਪਾ ਦਿੱਤੀ ਗਈ, ਮੰਜਾ ਬਿਸਤਰਾ ਮਿਲ ਗਿਆ, ਕੋਈ ਨੇੜੇ ਨਹੀਂ ਆਉਂਦਾ, ਮਿੱਤਰ ਦੋਸਤ ਸਾਕ ਸੰਬੰਧ ਸਾਰੇ ਪਰੇ ਹੋ ਗਏ। ਅਖੀਰ ਖਾਣਾ ਦਾਣਾ ਵੇਲੇ ਵੇਲੇ ਸਿਰ ਦੇ ਆਉਂਦੇ ਨੇ, ਲੇਕਿਨ ਉਹ ਵੀ ਹੁਣ ਨਾਗੇ ਪੈਣ ਲੱਗ ਪਏ। ਉਹਦੀ ਇਹੋ ਜਿਹੀ ਹਾਲਤ ਦੇਖ ਕੇ ਕਿਸੇ ਤਰਸਵਾਨ ਪੁਰਸ਼ ਨੇ ਉਹਦੇ ਗਲ ਨਾਲ ਰੱਸੀ ਪਾ ਕੇ ਠੂਠਾ ਬੰਨ੍ਹਤਾ। ਜਿਹਨੂੰ ਦਇਆ ਆਉਂਦੀ ਹੈ, ਕੋਈ ਤਰਸ ਆਉਂਦਾ, ਉਹਦੇ ਠੂਠੇ ਜੋ ਕੁਛ ਪਾ ਜਾਂਦਾ, ਉਹ ਖਾ ਲੈਂਦਾ। ਅੱਠੇ ਪਹਿਰ ਆਪਣੇ ਕਰਮਾਂ ਨੂੰ ਰੋਂਦਾ। ਹੁਣ ਯਾਦ ਕਰਦੇ ਵੀ ਓਹੋ, ਮੈਨੂੰ ਬੜੇ ਸਮਝਾਉਂਦੇ ਸਨ ਮੇਰੇ ਪਿਤਾ, ਮਾਤਾ, ਸਾਕ ਸੰਬੰਧੀ ਹੋ ਹਿਤੂ, ਵੀ ਇਹ ਚੰਗੀ ਗੱਲ ਨਹੀਂ, ਬੁਰੀ ਸੁਸਾਇਟੀ 'ਚ ਮੂਵ ਕਰਨਾ ਚੰਗਾ ਨਹੀਂ ਹੁੰਦਾ, ਇਹਦਾ ਫਲ ਅੱਛਾ ਨਹੀਂ ਹੁੰਦਾ। ਪਰ ਮੈਂ ਇੱਕ ਨਾ ਮੰਨੀ, ਹੁਣ ਉਹ ਕਰਮ ਦਾ ਫਲ ਭੋਗਣਾ ਪਿਆ, ਹੁਣ ਭੋਗਣਾ ਹੀ ਪਏਗਾ। ਇਹ ਹੁਣ ਰੱਬ ਨੂੰ ਯਾਦ ਕਰਦਾ ਹੈ, ਦੁੱਖ ਪਿਆ, ਹੇ ਪ੍ਰਭੂ, ਹੇ ਅੰਤਰਜਾਮੀ, ਹੇ ਪਤਿਤ ਪਾਵਨ, ਹੇ ਕਰਨ ਕਾਰਨ, ਹੇ ਮਿਹਰਬਾਨ, ਹੇ ਸਰਵਸ਼ਕਤੀਮਾਨ, ਕਿਰਪਾ ਕਰ ਮੇਰਾ ਦੁੱਖ ਦੂਰ ਕਰ, ਮੈਂ ਸਦਾ ਤੇਰਾ ਭਜਨ ਕਰਾਂਗਾ। ਜਿਵੇਂ ਮਾਤਾ ਦੇ ਉਦਰ ਵਿੱਚ ਕਰਦਾ ਸੀ, ਪੁੱਠਾ ਲਟਕਦਾ ਸੀ, ਗੰਦੇ ਸਿਰੇ ਦਾ ਸਰ੍ਹਾਣਾ ਲੱਗਿਆ ਹੋਇਆ ਸੀ, ਗੰਦ ਮੰਦ ਵਿੱਚ ਇਹਦਾ ਵਾਸਾ ਸੀ, ਕਿਹੋ ਜਿਹੀ ਹਾਲਤ ਸੀ ਇਹਦੀ। ਉਸ ਮੌਕੇ ਅਰਦਾਸਾਂ ਬੇਨਤੀਆਂ ਅਰਜ਼ੋਈਆਂ ਕਰਦਾ ਸੀ, ਉਸੇ ਤਰ੍ਹਾਂ ਇੱਥੇ ਦੁੱਖ ਵਿੱਚ ਕਰਦਾ ਹੈ। ਕਈ ਸਾਲ ਗੁਜ਼ਰ ਗਏ, ਅਖੀਰ ਕਿਤੇ ਨਾ ਕਿਤੇ ਇੱਕ ਮਨ ਹੋ ਕੇ ਬੇਨਤੀ ਹੋ ਜਾਂਦੀ। ਜਦੋਂ ਇੱਕ ਮਨ ਹੋ ਕੇ ਬੇਨਤੀ ਹੋ ਜੇ, ਉਹ ਰੱਬ ਦੇ ਘਰ ਮਨਜ਼ੂਰ ਹੋ ਜਾਂਦੀ ਹੁੰਦੀ ਹੈ। ਸਿਉ ਇੱਥੇ ਸੰਗਤ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਸ਼ਨਾਂ ਵਾਸਤੇ ਜਾਂਦੇ ਸੀ। ਉਹਨਾਂ ਸਮਿਆਂ ਦੇ ਵਿੱਚ ਰਸਤੇ ਚੰਗੇ ਨਹੀਂ ਸਨ ਹੁੰਦੇ, ਜੰਗਲਾਤ ਬਹੁਤੇ ਹੁੰਦੇ, ਸੰਗਤਾਂ ਇਕੱਠੀਆਂ ਹੋ ਕੇ ਜਾਇਆ ਕਰਦੀਆਂ। ਵੱਡੇ ਵੱਡੇ ਤਿੰਨ ਚਾਰ ਜੋੜ ਮੇਲੇ ਸਾਲ ਵਿੱਚ ਰੱਖੇ ਹੁੰਦੇ ਸਨ, ਵਿਸਾਖੀ ਦਾ, ਨਿਮਾਣੀ ਦਾ, ਲੋਹੜੀ ਦਾ, ਇਹੋ ਜਿਹੇ। ਹੁਣ ਸੰਗਤ ਵਿਸਾਖੀ ਦੇ ਜੋੜ ਮੇਲੇ ਤੇ ਜਾ ਰਹੀ ਸੀ। ਪਿਛਲੇ ਪਿੰਡ, ਉਸੇ ਪਿੰਡ ਰਾਤ ਨੂੰ ਰਿਹਾਇਸ਼ ਰੱਖੀ ਸੰਗਤ ਨੇ। ਸਵੇਰੇ ਉੱਠ ਕੇ ਇਸ਼ਨਾਨ ਵਗੈਰਾ ਕਰਕੇ ਸੰਗਤ ਨੇ ਚਾਲੇ ਪਾ ਤੇ ਨਾਲੇ ਆਸਾ ਦੀ ਵਾਰ ਦਾ ਕੀਰਤਨ ਜੋਟੀਆਂ ਵਿੱਚ ਕਰਦੇ ਜਾਂਦੇ ਹਨ। ਜਿਵੇਂ ਆਪਾਂ ਜੋਟੀਆਂ 'ਚ ਕੀਰਤਨ ਕਰਦੇ ਹਾਂ, ਦੋ ਤਿੰਨ ਹਿੱਸਿਆਂ ਵਿੱਚ ਬੋਲਦੇ ਹਾਂ, ਇਉਂ ਪੜ੍ਹਦੇ ਚਲੇ ਜਾ ਰਹੇ ਨੇ, ਛੱਕਾ, ਸ਼ਲੋਕ, ਸ਼ਬਦ। ਇਉਂ ਅੱਜ ਇਹਦੀ ਹਾਲਤ ਬਹੁਤ ਤਰਸਯੋਗ ਸੀ, ਬਹੁਤ ਦੁਖੀ ਸੀ। ਕਈ ਦਫਾ ਜੀ ਕਰਦਾ ਵੀ ਮੈਂ ਖੂਹ ਡਿੱਗ ਕੇ ਮਰ ਜਾਏ, ਇਸ ਜੀਵਨ ਨਾਲੋਂ ਤਾਂ ਮਰਨਾ ਚੰਗਾ ਹੈ। ਕਦੇ ਫਿਰ ਮਰਨ ਤੋਂ ਡਰ ਜਾਂਦਾ, ਫਿਰ ਛਪਰੀ ਜਾ ਵੜਦਾ, ਫਿਰ ਖੂਹ ਦੀ ਮੌਣ ਤੇ ਆ ਬਹਿੰਦਾ। ਇਉਂ ਇਹਦੀ ਹਾਲਤ ਹੁੰਦੀ ਰਹੀ ਹੈ। ਖੂਹ ਦੀ ਮੌਣ ਤੇ ਬੈਠੇ ਦੇ ਕੰਨ ਵਿੱਚ ਆਵਾਜ਼ ਪੈ ਗਈ, ਬਾਣੀ ਸੰਗਤ ਪੜ੍ਹਦੀ ਚਲੀ ਆ ਰਹੀ। ਬਾਣੀ ਦੀ ਆਵਾਜ਼ ਕੰਨ ਦੁਆਰਾ ਹਿਰਦੇ ਵਿੱਚ ਪਹੁੰਚੀ, ਕੋਈ ਸ਼ਾਂਤੀ ਮਹਿਸੂਸ ਹੋਈ। ਹੈਰਾਨ ਹੁੰਦਾ ਵੀ ਕੀ ਗੱਲ ਹੈ, ਅੱਜ ਕੁਛ ਮੇਰਾ ਸ਼ਾਇਦ ਰੋਗ ਘਟਿਆ ਹੈ, ਦੁੱਖ ਘਟਿਆ ਹੈ, ਕੁਛ ਸ਼ਾਂਤੀ ਜਿਹੀ ਹੁਣ ਮਹਿਸੂਸ ਹੋਣ ਲੱਗੀ ਹੈ। ਫਿਰ ਉਸ ਨੂੰ ਨਹੀਂ ਸੀ ਪਤਾ ਬਾਣੀ ਆਪਣਾ ਅਸਰ ਰੱਖਦੀ ਹੈ। ਅਖੀਰ ਉਸਨੇ ਸੋਚਿਆ ਵੀ ਇਧਰੋਂ ਆਵਾਜ਼ ਆਉਂਦੀ ਹੈ, ਕੋਈ ਪੜ੍ਹਦੇ ਹੁੰਦੇ ਨੇ, ਪਤਾ ਨਹੀਂ ਕੀ ਹੈ, ਕਿਸ ਬਜ਼ੁਰਗ ਦਾ ਕਲਾਮ ਹੈ ਕਿਆ। ਉਹਨੂੰ ਕੋਈ ਨਹੀਂ ਸੀ ਪਤਾ ਵੀ ਗੁਰੂ ਕੀ ਬਾਣੀ ਹੈ। ਹੌਲੀ ਹੌਲੀ ਆਪਣੀ ਛਪਰੀ ਚੋਂ ਰਿੜ੍ਹਦਾ ਰਿੜ੍ਹਦਾ, ਕਿਉਂਕਿ ਸਰੀਰ ਦੀ ਹਾਲਤ ਬਹੁਤ ਉਹਦੀ ਖਰਾਬ ਹੋ ਚੁੱਕੀ ਸੀ, ਤੋ ਰਿੜ੍ਹਦਾ ਰਿੜ੍ਹਦਾ ਉੱਥੇ ਆ ਗਏ ਜਿੱਥੇ ਰਸਤਾ ਸੀ। ਰਸਤੇ ਦੇ ਪਾਸ ਆ ਕੇ ਬੈਠ ਜਾਂਦਾ ਹੈ। ਸੰਗਤ ਜਦੋਂ ਪਾਸ ਦੀ ਗੁਜ਼ਰਨ ਲੱਗੀ, ਉਸਨੇ ਉੱਚੀ ਆਵਾਜ਼ ਦੇ ਕੇ ਪੁੱਛਿਆ, ਤੁਸੀਂ ਕੌਣ ਹੋ? ਸੋ ਇੱਕ ਨੇ ਸੁਣ ਲਿਆ, ਅੰਧੇਰਾ ਸੀ, ਸੋ ਕਹਿਣ ਲੱਗੇ ਵੀ ਅਸੀਂ ਗੁਰੂ ਕੇ ਸਿੱਖ ਹਾਂ, ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਸ਼ਨਾਂ ਵਾਸਤੇ ਅਸੀਂ ਚੱਲੇ ਹਾਂ ਗੋਇੰਦਵਾਲ ਸਾਹਿਬ ਨੂੰ। ਪੜ੍ਹਦੇ ਕੀ ਜਾਂਦੇ ਹੋ? ਕਹਿਣਗੇ ਅਸੀਂ ਗੁਰੂ ਕੀ ਬਾਣੀ ਪੜ੍ਹਦੇ ਹਾਂ, ਗੁਰੂ ਨਾਨਕ ਦੀ ਬਾਣੀ ਹੈ। ਉਹ ਕਹਿੰਦਾ, ਇੱਕ ਮੈਂ ਬੜਾ ਦੁਖੀ ਆਦਮੀ ਹਾਂ, ਬਹੁਤ ਰੋਗੀ ਹਾਂ, ਕੋਹੜ ਦੇ ਰੋਗ ਨਾਲ ਮੇਰਾ ਸਤਿਆਨਾਸ਼ ਹੋ ਚੁੱਕਿਆ ਸਰੀਰ ਦਾ। ਮੇਰੇ ਮਿੱਤਰ ਦੋਸਤ ਸਾਕ ਸੰਬੰਧੀ ਪਿਆਲੇ ਨਿਵਾਲੇ ਤੇ ਜਿਹੜੇ ਪਹਿਲੇ ਮਿੱਤਰ ਸਨ, ਚਾਰ ਚੁਫੇਰੇ ਮੇਰੇ ਹਰ ਵਕਤ ਨੱਠੇ ਫਿਰਦੇ ਸਨ, ਕੋਈ ਨੇੜੇ ਨਹੀਂ ਆਉਂਦਾ, ਘਰਦਿਆਂ ਨੇ ਵੀ ਜਵਾਬ ਦੇ ਦਿੱਤਾ ਹੈ। ਮੈਂ ਛਪਰੀ ਦੇ ਖੂਹ ਤੇ ਰਹਿਣਾ, ਮੇਰੀ ਬੁਰੀ ਹਾਲਤ ਹੈ, ਹਰ ਵਕਤ ਸਰੀਰ ਜਲਦਾ ਬਲਦਾ ਸੜਦਾ, ਮੇਰੇ ਸਰੀਰ ਦੇ ਵਿੱਚੋਂ ਪੀਪ ਜਾਂਦੀ ਹੈ, ਬਦਬੂ ਮਾਰ ਰਹੀ ਹੈ, ਕੋਈ ਨੇੜੇ ਨਹੀਂ ਆਉਂਦਾ ਹੈ, ਮੈਨੂੰ ਬਿਮਾਰੀ ਨਾ ਲੱਗ ਜਾਏ। ਜੇ ਤੁਸੀਂ ਮੈਨੂੰ, ਅੱਜ ਮੈਨੂੰ ਕੋਈ ਸ਼ਾਂਤੀ ਆਈ ਹੈ ਸੁਣ ਕੇ ਜੋ ਤੁਸੀਂ ਪੜ੍ਹਦੇ ਹੋ, ਜੇ ਤੁਸੀਂ ਮੈਨੂੰ ਉਸ ਗੁਰੂ ਦੇ ਪਾਸ ਲੈ ਜਾਓ, ਮੈਂ ਤੁਹਾਡਾ ਬੜਾ ਅਹਿਸਾਨਮੰਦ ਹਾਂ, ਮੈਂ ਸ਼ਾਇਦ ਮੇਰਾ ਸਰੀਰ ਠੀਕ ਹੋ ਜਾਵੇ, ਮੇਰੇ ਚਿੱਤ ਵਿੱਚ ਵਿਸ਼ਵਾਸ ਹੋ ਗਿਆ।
ਸੋ ਕਹਿਣ ਲੱਗਾ, ਪਰ ਮੇਰੀ ਹਾਲਤ ਦੇਖ ਲਓ, ਨੇੜੇ ਨਹੀਂ ਮੇਰੇ ਕੋਈ ਆਉਂਦਾ। ਅੱਖਾਂ ਨਹੁੰਆਂ ਚੋਂ, ਹੱਥਾਂ ਪੈਰਾਂ ਦੇ ਚੋਂ ਪੀਪ ਜਾਂਦੀ ਹੈ, ਸਰੀਰ ਚੋਂ ਪੀਪ ਜਾਂਦੀ ਹੈ, ਬਦਬੂ ਮਾਰਦੀ ਹੈ, ਕੋਈ ਨੇੜੇ ਨਹੀਂ ਢੁਕਦਾ। ਸੋ ਇਹ ਦੇਖ ਲਓ ਤੁਸੀਂ, ਜੇ ਮੈਨੂੰ ਲਿਜਾ ਸਕੋ ਤਾਂ ਥੋੜ੍ਹਾ ਜਿਹਾ ਇਹ ਖਿਆਲ ਕਰ ਲਿਓ। ਪਰਉਪਕਾਰੀ ਵੀ ਹੁੰਦੇ ਹੀ ਨੇ, ਇਹਨਾਂ ਗੱਲਾਂ ਦੀ ਪਰਵਾਹ ਨਾ ਜਾਣਨ ਵਾਲੇ ਪੁਰਸ਼ ਦੁਨੀਆ ਵਿੱਚ ਹਰ ਕਿਸਮ ਦੇ ਹੀ ਹੁੰਦੇ ਹਨ। ਇੱਕ ਕਹਿਣਾ, ਕੋਈ ਗੱਲ ਨਹੀਂ। ਉਹਨੇ ਆਪਣੇ ਖੇਸ ਵਿੱਚ ਉਸ ਨੂੰ ਲਪੇਟ ਕੇ ਡੱਗੀ ਮਾਰ ਲਈ, ਪਿੱਛੇ ਬੰਨ੍ਹ ਲਿਆ। ਸੰਗਤ ਉਸੇ ਤਰ੍ਹਾਂ ਪੜ੍ਹਦੀ ਚਲੀ ਗਈ। ਤੀਸਰੇ ਪਹਿਰ ਗੁਰੂ ਅਮਰਦਾਸ ਮਹਾਰਾਜ ਦਾ ਦਰਬਾਰ ਲੱਗਿਆ ਸੀ। ਬੇਅੰਤ ਸੰਗਤ ਉੱਥੇ ਹਜ਼ੂਰੀ ਵਿੱਚ ਹਾਜ਼ਰ ਹੋ ਗਈ। ਉਸ ਨੂੰ ਇੱਕ ਥਾਂ ਜਿੱਥੇ ਬਿਮਾਰ ਆਦਮੀ ਰਹਿੰਦੇ ਸੀ, ਕਿਤੇ ਕੁ ਤਾਈਂ ਗੁਰੂ ਦੀ ਕਿਰਪਾ ਦੀ ਦ੍ਰਿਸ਼ਟੀ ਪੈ ਜਾਂਦੀ ਸੀ, ਉਹ ਵੱਲ ਹੋ ਜਾਂਦਾ ਸੀ। ਉਸ ਜਗ੍ਹਾ ਉਸ ਨੂੰ ਪ੍ਰੇਮੀ ਨੂੰ ਉਤਾਰ ਦਿੱਤਾ। ਉਹਦੀ ਰਿਹਾਇਸ਼ ਉੱਥੇ ਹੋ ਗਈ। ਉਹਨੇ ਦੂਰੋਂ ਹੀ ਦਰਸ਼ਨ ਕਰ ਲਿਆ ਗੁਰੂ ਕਾ ਸੰਗਤ ਦਾ, ਤੇ ਬਾਕੀ ਸੰਗਤ ਨੇ ਅੱਗੇ ਆਪਣੇ ਆਪਣੇ ਭੇਟਾਂ ਰੱਖ ਕੇ ਗੁਰੂ ਕਾ ਦਰਸ਼ਨ ਕਰਕੇ ਆਪਣੇ ਥਾਂ ਬਹਿ ਗਏ। ਕੁਝ ਦਿਨ ਦੀਵਾਨ ਹੋਇਆ, ਕਈਆਂ ਨੇ ਨਵੀਂ ਸਿੱਖੀ ਧਾਰਨ ਕੀਤੀ, ਕਈ ਪੁਰਾਣੇ ਸਨ, ਉਹ ਅੱਗੇ ਵਾਸਤੇ ਕੁਝ ਜੁਗਤੀ ਹੋਰ ਨਵੀਂ ਚਾਹੁੰਦੇ ਸਨ, ਉਹਨਾਂ ਨੇ ਇਹ ਕੁਝ ਹਾਸਲ ਕੀਤਾ। ਇਉਂ ਕਈ ਕੁ ਦਿਨ ਰਹਿ ਕੇ ਉੱਥੇ ਸੰਗਤਾਂ ਜਾਣ ਵਾਲੀਆਂ ਤਾਂ ਵਾਪਸ ਚਲੀਆਂ ਗਈਆਂ, ਲੇਕਿਨ ਉਹ ਉੱਥੇ ਦੇ ਉੱਥੇ ਰਹਿ ਜਾਂਦਾ ਹੈ। ਸੋ ਪਰ ਉਸਨੇ ਬਹੁਤ ਸਾਰੀ ਬਾਣੀ ਯਾਦ ਕਰ ਲਈ, ਬਾਣੀ ਰੋਜ਼ ਪੜ੍ਹਦਾ ਹੈ, ਸਿਮਰਨ ਕਰਦਾ ਹੈ। ਗੁਰੂ ਕਾ ਚਰਨਾਮ੍ਰਿਤ, ਉਹਨਾਂ ਸਮਿਆਂ ਵਿੱਚ ਇਹ ਖੰਡੇ ਦੇ ਅੰਮ੍ਰਿਤ ਦਾ ਰਿਵਾਜ ਨਹੀਂ ਸੀ, ਚਰਨਾਮ੍ਰਿਤ ਹੁੰਦਾ ਸੀ। ਗੁਰੂ ਕੇ ਚਰਨਾਮ੍ਰਿਤ ਲੈ ਕੇ ਸਿੱਖੀ ਧਾਰਨ ਕਰ ਲਈ। ਦਿਨ ਰਾਤ ਬਾਣੀ ਪੜ੍ਹੀ ਜਾਂਦਾ ਹੈ ਜਾਂ ਸਿਮਰਨ ਕਰੀ ਜਾਂਦਾ ਹੈ, ਤਾਂ ਦਿਨ ਰਾਤ ਇਹੀ ਉਹਦੇ ਚਿੱਤ ਵਿੱਚ ਹੈ। ਬਾਣੀ ਜਿਹੜੀ ਪਾਪਾਂ ਨੂੰ ਇਉਂ ਕੱਟ ਦਿੰਦੀ ਹੈ ਜਿਵੇਂ ਸਾਬਣ ਮੈਲੇ ਕੱਪੜੇ ਚੋਂ ਮੈਲ ਨੂੰ ਕੱਢ ਦਿੰਦਾ ਹੈ। ਇਹ ਕਰਮ ਰੋਗ ਪਾਪ ਕਰਮਾਂ ਦਾ ਫਲ ਹੈ। ਦੁੱਖ ਜਿੰਨੇ ਹਨ, ਅਸਲ ਤਾਂ ਸਾਰਿਆਂ ਨੂੰ ਦੁੱਖ ਪਾਪਾਂ ਦਾ ਫਲ ਮੰਨਿਆ ਹੈ। ਅਗਰ ਕਾਰਨ ਖਤਮ ਹੋ ਜਾਏ, ਕਾਰਜ ਆਪ ਹੀ ਖਤਮ ਹੋ ਜਾਂਦਾ ਹੈ। ਕਾਰਨ ਹੈ ਇਹਨਾਂ ਦਾ ਪਾਪ, ਪਾਪ ਕੱਟੇ ਜਾਣ, ਕਾਰਜ ਜਿਹੜਾ ਦੁੱਖ ਹੈ, ਇਹਨੂੰ ਨਸ਼ਟ ਹੋ ਜਾਣਾ ਆਪ ਹੀ। ਇਉਂ ਕਰਕੇ ਦਿਨ ਰਾਤ ਭਜਨ ਕਰਦਾ ਹੈ। ਭਜਨ ਨੇ ਪਾਪਾਂ ਨੂੰ ਨਸ਼ਟ ਕਰਨਾ, ਇਹਦਾ ਸੁਭਾਅ ਹੈ ਭਜਨ ਦਾ। ਹੌਲੀ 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 ਕਈ ਸਾਲਾਂ ਵਿੱਚ ਉਹ ਗੁਰੂ ਕੇ ਦਰਸ਼ਨ, ਦਿਨ ਰਾਤ ਬਾਣੀ ਦਾ ਪਾਠ ਔਰ ਸਿਮਰਨ ਕਰਦਾ ਰਿਹਾ। ਸ਼ਰਧਾ ਚਿੱਤ ਵਿੱਚ ਦ੍ਰਿੜ ਹੋ ਗਈ ਵੀ ਹੁਣ ਜ਼ਰੂਰ ਮੇਰੇ ਤੇ ਕਿਰਪਾ ਹੋ ਜਾਣੀ ਗੁਰੂ ਦੀ। ਸੋ ਕਿਤੇ ਕਿਤੇ ਮਸਤੀ ਵਿੱਚ ਆ ਕੇ ਇੱਕ ਹੋਰ ਤੁਕ ਆਪਣੀ ਮਸਤੀ ਵਿੱਚ ਹੀ ਪੜ੍ਹੀ ਜਾਂਦਾ ਹੁੰਦਾ, ਗਿਆ ਕਛੋਟਾ ਲੱਧਾ ਫੇਰ, ਗਿਆ ਕਛੋਟਾ ਲੱਧਾ ਫੇਰ, ਜਿਉਂ ਲੱਗਦਾ ਪੜ੍ਹਨ ਕਿੰਨਾ ਕਿੰਨਾ ਚਿਰ ਪੜ੍ਹੀ ਜਾਂਦਾ। ਇੱਕ ਵਾਰੀ ਗੁਰੂ ਜੀ ਪਾਸ ਅਰਜ਼ ਕੀਤੀ ਸਿੱਖਾਂ ਨੇ, ਗਰੀਬ ਨਵਾਜ਼, ਉਹ ਪ੍ਰੇਮਾ ਦਿਨ ਰਾਤ ਬਾਣੀ ਪੜ੍ਹਦਾ ਹੈ, ਸਿਮਰਨ ਕਰਦਾ ਹੈ, ਪਰ ਕਿਤੇ ਕਿਤੇ ਇਹ ਕੁਛ ਪੜ੍ਹਦਾ ਹੈ, ਗਿਆ ਕਛੋਟਾ ਲੱਧਾ ਫੇਰ, ਗਿਆ ਕਛੋਟਾ ਲੱਧਾ ਫੇਰ, ਕਿੰਨੀ ਕਿੰਨੀ ਦੇਰ ਮਸਤੀ ਵਿੱਚ ਪੜ੍ਹੀ ਜਾਂਦਾ, ਇਹਦਾ ਕੀ ਮਤਲਬ ਹੈ? ਗੁਰੂ ਜੀ ਕਹਿਣ ਲੱਗੇ, ਭਾਈ, ਦਰਅਸਲ ਉਹਦੇ ਦਿਲ ਦੀ ਮੈਂ ਜਾਣਦਾ ਹਾਂ, ਉਹਦੇ ਚਿੱਤ ਵਿੱਚ ਦ੍ਰਿੜ ਸ਼ਰਧਾ ਹੋ ਆਈ ਹੈ ਬਈ ਮੇਰਾ ਜਿਹੜਾ ਸਰੀਰ ਕੋਹੜ ਕਰਕੇ ਵਿਨਾਸ਼ ਹੋ ਗਿਆ ਸੀ ਤੇ ਹੁਣ ਜ਼ਰੂਰ ਗੁਰੂ ਦੀ ਸ਼ਰਨ ਵਿੱਚ ਆ ਗਿਆ, ਠੀਕ ਹੋ ਜਾਏਗਾ। ਇਹਦਾ ਭਾਵ ਦਰਅਸਲ ਇਹ ਹੈ ਉਹਦਾ, ਉਹਦੇ ਵਿਸ਼ਵਾਸ ਨੂੰ ਫਲ ਵੀ ਜ਼ਰੂਰ ਲੱਗੇਗਾ, ਲੱਗਣ ਵਾਲਾ ਹੀ ਹੈ।
ਇਸੀ ਤਰ੍ਹਾਂ ਕਈ ਸਾਲਾਂ ਤੋਂ ਬਾਅਦ ਜੋ ਦੇਖਿਆ ਵੀ ਉਹ ਪਾਪ ਕਰਮ ਦਾ ਫਲ ਨਸ਼ਟ ਹੋ ਗਿਆ ਹੈ, ਗੁਰੂ ਦੀ ਕਿਰਪਾ ਕੁਛ ਕੰਮ ਕਰਦੀ ਹੈ ਵਿੱਚ। ਇਉਂ ਉਸ ਨੂੰ ਸਵੇਰੇ ਅੰਮ੍ਰਿਤ ਵੇਲੇ ਦਿਨ ਚੜ੍ਹਨ ਨਾਲ ਗੁਰੂ ਜੀ ਨੇ ਹੁਕਮ ਕੀਤਾ, ਉਹ ਪ੍ਰੇਮੇ ਨੂੰ ਇਸ਼ਨਾਨ ਕਰਵਾ ਕੇ, ਜਿਸ ਕੁੰਡੇ ਅਸੀਂ ਇਸ਼ਨਾਨ ਕੀਤਾ ਉੱਥੇ ਜਲ ਪਿਆ ਸੀ, ਉਹਦੇ ਵਿੱਚ ਇਸ਼ਨਾਨ ਕਰਵਾ ਕੇ ਔਰ ਉਹਦਾ ਸਰੀਰ ਪੋਂਛ ਕੇ ਦੁਸ਼ਾਲਾ ਦੇ ਕੇ ਹਾਜ਼ਰ ਕਰੋ। ਐਵੇਂ ਹੀ ਕੀਤਾ ਗਿਆ। ਸਾਹਮਣੇ ਗੁਰੂ ਜੀ ਦੇ ਲਿਆ ਬਿਠਾਇਆ। ਉਹਨਾਂ ਸਮਿਆਂ 'ਚ ਬਿਜਲੀਆਂ ਬੁਜਲੀਆਂ ਹੁੰਦੀਆਂ ਨਹੀਂ ਸੀਆਂ, ਪਿੰਡਾਂ 'ਚ ਕਿੱਥੇ ਸੀਆਂ, ਛੋਟੇ ਛੋਟੇ ਦੀਵੇ ਲਾਲਟੈਨਾਂ ਵਗੈਰਾ ਹੁੰਦੀਆਂ ਸਨ। ਸੋ ਇਉਂ ਕਰਕੇ ਦਿਨ ਚੜ੍ਹਨ ਵਾਲਾ ਸੀ, ਉਧਰੋਂ ਸਾਹਮਣੇ ਚੜ੍ਹਦੀ ਵੱਲ ਨੂੰ ਰੋਸ਼ਨੀ ਹੋਈ। ਗੁਰੂ ਜੀ ਨੇ ਕਿਹਾ, ਇਹਦੇ ਮੂੰਹ ਤੋਂ ਕੱਪੜਾ ਉਤਾਰੋ। ਜਦੋਂ ਮੂੰਹ ਤੋਂ ਕੱਪੜਾ ਉਤਾਰਿਆ, ਗੁਰੂ ਜੀ ਨੇ ਕਿਰਪਾ ਦ੍ਰਿਸ਼ਟੀ ਕੀਤੀ, ਉਹਦਾ ਸਰੀਰ ਬਿਲਕੁਲ ਹੀ ਅਰੋਗ ਹੋ ਜਾਂਦਾ, ਬਿਲਕੁਲ ਵੱਲ ਹੋ ਜਾਂਦਾ ਹੈ। ਇਹੀ ਨਹੀਂ, ਉਹਦੇ ਅੰਦਰ ਬ੍ਰਹਮ ਗਿਆਨ ਦੀ ਜੋਤ ਜਗ ਪੈਂਦੀ। ਉਹ ਪ੍ਰੇਮਾ ਨਿਹਾਲ ਹੋ ਗਿਆ। ਗੁਰੂ ਅਮਰਦਾਸ ਮਹਾਰਾਜ ਨੇ ਸਿੱਖਾਂ ਦੇ ਉਧਾਰ ਵਾਸਤੇ, ਕਿਉਂਕਿ ਇੱਕ ਥਾਂ ਬਹਿ ਕੇ ਇੰਨੀ ਦੁਨੀਆ ਦਾ ਉਧਾਰ ਤਾਂ ਹੋਣਾ ਬੜਾ ਮੁਸ਼ਕਲ ਸੀ, ਆਪ ਜੀ ਨੇ 72 ਪੀੜ੍ਹੇ ਇਹਨੇ ਬੀਬੀਆਂ ਨੂੰ ਵੀ ਅੰਮ੍ਰਿਤ ਯਾਨੀ ਪ੍ਰਚਾਰ ਕਰਨ ਦਾ, ਹੋਰ ਸੰਗਤਾਂ ਬੀਬੀਆਂ ਦੇ ਵਿੱਚ ਪ੍ਰਚਾਰ ਕਰਨ ਦੀ ਸਿੱਖਿਆ ਦਿੱਤੀ।